ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਿਹੜਾ ਕਮੀਜ਼ ਦਾ ਘੇਰਾ ਵਾ ਉਹ ਅਲੱਗ ਤਰੀਕੇ ਨਾਲ ਫੋਲਡ ਕਰਨਾ ਦੱਸਾਂਗੇ, ਠੀਕ ਆ ਜੀ। ਜਦੋਂ ਆਪਾਂ ਕਮੀਜ਼ ਅੱਗੇ ਪਹਿਲਾਂ ਕਰਦੇ ਆ, ਫੋਲਡ ਕਰਦੇ ਆ, ਤਾਂ ਆਹ ਚੀਜ਼ਾਂ ਨੇ ਜਿਹੜੀਆਂ ਆਪਣੀ ਤਰਪਾਈ ਕਰਨ ਲਈ ਕਰਦੇ ਹੁੰਦੇ ਆ ਆਪਾਂ, ਇਹ ਖੁੱਲੀਆਂ ਰਹਿ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਆਹ ਚੀਜ਼ਾਂ, ਪਾਈਪਿੰਗ ਲਾਉਂਦੇ ਆ ਤਾਂ ਆਹ ਚੀਜ਼ਾਂ ਖੁੱਲੀਆਂ ਰਹਿ ਜਾਂਦੀਆਂ ਨੇ। ਇਹ ਚੀਜ਼ਾਂ ਨੇ ਜਿਹੜੀਆਂ ਆਪਾਂ ਬੰਦ ਕਰਾਂਗੇ, ਠੀਕ ਆ ਜੀ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹ ਆ ਜਿਹੜਾ ਨਵਾਂ ਤਰੀਕਾ ਵਾ, ਉਹਦੇ ਨਾਲ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਇਹ ਘੇਰੇ ਨੂੰ ਫੋਲਡ ਕਰ ਸਕਦੇ ਹਾਂ, ਆਹ ਚੀਜ਼ਾਂ ਨੂੰ ਆਪਾਂ ਜਿਹੜੀ ਆ ਬੰਦ ਕਰ ਸਕਦੇ ਹਾਂ। ਅੱਜ ਤੁਹਾਨੂੰ ਦੱਸੀਏ ਵੀ ਜਿਹੜਾ ਆਪਾਂ ਘੇਰਾ ਵਾ ਜਿਹੜਾ ਅਲੱਗ ਤਰੀਕੇ ਨਾਲ ਫੋਲਡ ਕਿਵੇਂ ਕਰ ਸਕਦੇ ਹਾਂ, ਠੀਕ ਆ ਜੀ। ਮੈਂ ਜਿਹੜਾ ਇਹ ਪੁਰਾਣਾ ਕਮੀਜ਼ ਆ ਜਿਹੜਾ ਤਰਪਾਈ ਉਧੇੜੀ ਆ ਜਿਹਦੀ, ਠੀਕ ਆ ਜੀ, ਤੁਹਾਨੂੰ ਮੈਂ ਦੱਸਣ ਲਈ ਸਿਰਫ ਇਹ ਵੀਡੀਓ ਬਣਾ ਰਹੀ ਹਾਂ। ਆਹ ਦੇਖੋ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਕਮੀਜ਼ ਨੂੰ ਜਿਹੜਾ ਸਿੱਧਾ ਕਰ ਲੈਣਾ ਵਾ, ਠੀਕ ਆ ਜੀ। ਇਹਨੂੰ ਐਂ ਸਿੱਧਾ ਕਰਕੇ ਇਸ ਤਰ੍ਹਾਂ ਜਿੰਨਾ ਆਪਾਂ ਨੇ ਫੋਲਡ ਕਰਨਾ ਵਾ ਜਿੰਨਾ ਆਪਾਂ ਨੇ ਉਹ 'ਤੇ ਆਪਾਂ ਨੇ ਆਹ ਦੇਖੋ ਤੁਸੀਂ ਐਂ ਨਿਸ਼ਾਨ ਲਾ ਲੈਣਾ ਵਾ, ਨਿਸ਼ਾਨ ਲਾ ਲੈਣਾ ਵਾ, ਇੱਧਰ ਨੂੰ ਕਿੰਨੀ ਫੋਲਡਿੰਗ ਕਰਨੀ, ਉੱਪਰ ਨੂੰ ਕਿੰਨੀ ਫੋਲਡਿੰਗ ਕਰਨੀ ਹੈ। ਤੇ ਐਂ ਕਰਕੇ ਆਪਾਂ ਨੇ ਇਸ ਤਰ੍ਹਾਂ ਇਹਨੂੰ ਐਂ ਫੋਲਡ ਕਰ ਲੈਣਾ। ਸਿੱਧੇ ਪਾਸੇ ਨੂੰ ਆਪਾਂ ਨੇ ਉੱਪਰ ਨੂੰ ਫੋਲਡ ਕਰਨਾ ਵਾ। ਇਹ ਧਿਆਨ ਨਾਲ ਜ਼ਰੂਰ ਦੇਖਿਓ ਵੀ ਜਿਹੜਾ ਆਪਾਂ ਸਿੱਧੇ ਪਾਸੇ ਦੇ ਉੱਪਰ ਅਟੈਚ ਕਰਨਾ ਵਾ ਇਹ ਐਵੇਂ। ਆਹ ਦੇਖੋ, ਆਪਾਂ ਨੇ ਐਂ ਸਿਲਾਈ ਮਾਰ ਲੈਣੀ ਹੈ ਇਹਨੂੰ। ਦੇਖੋ, ਪੂਰੀ ਪੂਰੀ ਆ ਜਿਹੜੀ ਆਪਾਂ ਨੇ ਐਂ ਸਿਲਾਈ ਮਾਰ ਕੇ ਕਟਿੰਗ ਕਰ ਲੈਣਾ ਵਾ। ਆਪਾਂ ਨੇ ਜਿਹੜਾ ਆਹ ਚੀਜ਼ ਆ, ਆਹ ਆਪਾਂ ਨੇ ਉੱਪਰ ਨੂੰ ਨਹੀਂ, ਆਪਾਂ ਨੇ ਇਸ ਤਰ੍ਹਾਂ ਐਂ ਫੋਲਡ ਕਰ ਦੇਣੀ ਆ ਇਹ ਐਂ ਸਾਫ਼ ਪਾਸੇ। ਆਹ ਦੇਖੋ, ਉੱਤੇ ਤਾਂ ਕੱਪੜਾ ਹੋ ਗਿਆ ਨਾ, ਦੂਏ ਪਾਸੇ ਨੂੰ ਆ ਜਿਹੜੀ ਆਪਾਂ ਨੇ ਐਂ ਫੋਲਡਿੰਗ ਕਰ ਦੇਣੀ ਆ। ਐਂ ਹੀ ਆਪਾਂ ਨੇ ਇੱਧਰ ਨੂੰ ਆ ਜਿਹੜੀ ਸਿਲਾਈ ਆ ਜਿਹੜੀ ਉਹ ਆਪਾਂ ਮਾਰ ਲੈਣੀ ਆ, ਠੀਕ ਆ ਜੀ। ਆ ਦੇਖੋ, ਆਪਾਂ ਨੇ ਐਂ ਆ ਜਿਹੜੀ ਇੱਧਰ ਵੀ ਆਪਾਂ ਨੇ ਐਂ ਸਿਲਾਈ ਆ ਜਿਹੜੀ ਮਾਰ ਲੈਣੀ ਆ। ਇਹ ਅਲੱਗ ਤਰੀਕਾ ਵਾ ਆਪਣਾ ਕਮੀਜ਼ ਦਾ ਘੇਰਾ ਫੋਲਡ ਕਰਨ ਦਾ ਤੇ ਬਹੁਤ ਸੌਖਾ ਤਰੀਕਾ ਵਾ, ਧਿਆਨ ਨਾਲ ਤੁਸੀਂ ਜ਼ਰੂਰ ਦੇਖਿਓ। ਆ ਦੇਖੋ, ਹੁਣ ਆਪਾਂ ਨੇ ਜਿਹੜੇ ਆਹ ਚੀਜ਼ ਆ ਇਹਨੂੰ ਆਏਂ ਆ ਜਿਹੜੀ ਐਂ ਫੋਲਡਿੰਗ ਕਰ ਲੈਣੀ ਆ, ਐਂ ਆ ਨਾ, ਐਂ ਕੱਢ ਲੈਣੀ ਆ। ਤੁਸੀਂ ਦੇਖ ਸਕਦੇ ਹੋ ਆਹ ਆਪਣਾ ਦੋਨਾਂ ਪਾਸਿਓਂ ਜਿਹੜੀ ਚੀਜ਼ ਆ ਬੰਦ ਹੋ ਗਈ ਆ। ਜਿਹੜੇ ਇੱਧਰੋਂ ਖੁੱਲ੍ਹਾ ਰਹਿ ਜਾਂਦਾ, ਤਰਪਾਈ ਕਰਨ ਲੱਗੇ ਖੁੱਲ੍ਹਾ ਰਹਿ ਜਾਂਦਾ ਵਾ, ਸਹੀ ਜਿਹਾ ਨਹੀਂ ਲੱਗਦਾ ਹੈਗਾ, ਉਹ ਤੁਸੀਂ ਦੇਖ ਸਕਦੇ ਹੋ ਵੀ ਆ ਬੰਦ ਆ, ਬਿਲਕੁਲ ਦੋਨੇ ਪਾਸਿਓਂ ਬੰਦ ਆ। ਇਸ ਤਰ੍ਹਾਂ ਆਪਾਂ ਨੇ ਇਹ ਘੇਰਾ ਵਾ ਜਿਹੜਾ ਆਪਣਾ ਬਣ ਕੇ ਫੋਲਡ ਹੋ ਕੇ ਬਹੁਤ ਸੋਹਣੇ ਤਰੀਕੇ ਨਾਲ ਆ ਜਿਹੜਾ ਤਿਆਰ ਹੋ ਗਿਆ ਵਾ। ਇਸ ਤਰ੍ਹਾਂ ਆਪਾਂ ਨੇ ਇਹਨੂੰ ਕੱਚਾ ਕਰ ਲੈਣਾ ਵਾ। ਆਪਾਂ ਨੂੰ ਤਰਪਾਈ ਕਰਨੀ ਹੈ ਜਿਹੜੀ ਬਹੁਤ ਸੌਖੀ।
ਬਹੁਤ ਸੌਖੀ ਹੋ ਜਾਂਦੀ ਆ। ਆਹ ਚੀਜ਼ਾਂ ਨੇ ਜਿਹੜੀਆਂ ਆਪਣੀਆਂ ਬੰਦ ਰਹਿੰਦੀਆਂ ਨੇ, ਇਹਨਾਂ ਤੇ ਤਰਪਾਈ ਕਰਨ ਦੀ ਆਪਾਂ ਨੂੰ ਜਿਹੜੀ ਲੋੜ ਨਹੀਂ ਪੈਂਦੀ, ਸਿਰਫ ਆਪਾਂ ਇੱਥੋਂ ਤਰਪਾਈ ਆ ਜਿਹੜੀ ਸ਼ੁਰੂ ਕਰ ਸਕਦੇ ਆ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਨਾਲ ਹੀ ਬੈਲ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਸਾਡੀਆਂ ਐਵੇਂ ਦੀਆਂ ਵੀਡੀਓ ਦੇ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆ ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਕਮੀਜ਼ ਆ ਜਿਹੜਾ ਘੇਰਾ ਵਾ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਵਾ ਜਿਹੜਾ ਫੋਲਡ ਹੋ ਚੁੱਕਿਆ ਵਾ। ਦੇਖੋ ਸਾਰੇ ਪਾਸੇ ਉਹ ਬਿਲਕੁਲ ਆ ਬੰਦ ਆ, ਇਹਤੇ ਆਪਾਂ ਨੂੰ ਤਰਪਾਈ ਕਰਨ ਦੀ ਆ ਜਿਹੜੀ ਜੀ ਲੋੜ ਨਹੀਂ ਹੈਗੀ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ।